ਸੱਸ ਦੀ ਮੌਤ ਤੋਂ ਬਾਅਦ ਨੂੰਹਾਂ ਨੱਚਦੀਆਂ ਫਿਰਨ, ਪਰ ਜਦੋਂ ਸਹੁਰੇ ਨੇ ਨਵਾਂ ਵਿਆਹ ਕਰਵਾ ਲਿਆ ਤਾਂ ਇਹ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਦੇਖਿਓ। ਇਹ ਕਹਾਣੀ ਬਠਿੰਡੇ ਜ਼ਿਲ੍ਹੇ ਦੇ ਕਾਲਝਰਾਣੀ ਪਿੰਡ ਦੀ ਹੈ। ਬਲਜੀਤ ਕੁਰੇ, ਨੀ ਬਲਜੀਤ ਕੁਰੇ, ਗੁਰਜੰਟ ਸਿੰਘ ਆਪਣੀ ਘਰਵਾਲੀ ਬਲਜੀਤ ਕੌਰ ਨੂੰ ਆਵਾਜ਼ ਮਾਰ ਰਿਹਾ ਸੀ। ਹਾਂਜੀ, ਹਾਂਜੀ। ਬਲਜੀਤ ਕੌਰ ਚੌਂਤਰੇ ਤੋਂ ਉੱਠਦੀ ਹੈ ਤੇ ਗੁਰਜੰਟ ਸਿੰਘ ਕੋਲ ਜਾਂਦੀ ਹੈ। ਮੈਂ ਕਦੋਂ ਦਾ ਤੈਨੂੰ ਆਵਾਜ਼ਾਂ ਮਾਰੀ ਜਾਨਾਂ ਏਂ, ਕਿੱਥੇ ਸੀ ਤੂੰ? ਬਸ ਰੋਟੀਆਂ ਪਕਾਈ ਜਾਂਦੀ ਸੀ। ਬਲਜੀਤ ਕੁਰੇ, ਤੈਨੂੰ ਕਿੰਨੀ ਵਾਰ ਕਿਹਾ ਛੱਡ ਦੇ ਚੁੱਲ੍ਹੇ ਦਾ ਖਹਿੜਾ, ਪਰ ਤੂੰ ਮੇਰੀ ਕਿਹੜਾ ਇੱਕ ਸੁਣਦੀ ਏਂ। ਅੱਗੋਂ ਬਲਜੀਤ ਕੌਰ ਕਹਿੰਦੀ ਹੈ, ਕੀ ਕਰਾਂ, ਕਰਨਾ ਪੈਂਦਾ ਏ। ਜੇਕਰ ਨਹੀਂ ਕਰਦੀ ਤਾਂ ਨੂੰਹਾਂ ਭਾਂਡੇ ਭੰਨਣ ਲੱਗਦੀਆਂ ਨੇ। ਗੁਰਜੰਟ ਸਿੰਘ ਕਹਿੰਦਾ ਹੈ, ਅੱਛਾ, ਜੇਕਰ ਕੰਮ ਨਹੀਂ ਕਰਦੀਆਂ ਤਾਂ ਨੂੰਹਾਂ ਭਾਂਡੇ ਭੰਨਣ ਲੱਗ ਜਾਂਦੀਆਂ ਹਨ, ਤਾਂ ਫਿਰ ਨੂੰਹਾਂ ਕੀ ਕਰਨਗੀਆਂ ਜੇਕਰ ਹੁਣ ਵੀ ਰੋਟੀ ਟੁੱਕ ਤੂੰ ਹੀ ਕਰਨਾ ਹੈ। ਜਦੋਂ ਗੁਰਜੰਟ ਇਹ ਗੱਲ ਕਹਿ ਰਿਹਾ ਸੀ ਤਾਂ ਉਸਦੀ ਛੋਟੀ ਨੂੰਹ ਇਹ ਸਭ ਕੁਝ ਸੁਣ ਲੈਂਦੀ ਹੈ। ਉਹ ਕਹਿੰਦੀ ਹੈ, ਇਹਨੂੰ ਬਾਪੂ ਜੀ ਆਪਦੇ ਗੋਡੇ ਨਾਲ ਗੋਡਾ ਲਾ ਕੇ ਬਿਠਾ ਲਿਆ ਕਰੋ, ਜਿਵੇਂ ਨਵੀਂ ਵਿਆਹ ਕੇ ਲਿਆਂਦੀ ਹੋਵੇ। ਗੁਰਜੰਟ ਸਿੰਘ ਇਹ ਗੱਲ ਸੁਣਦਾ ਹੈ ਤੇ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ। ਕੁੜੇ, ਤੇਰਾ ਸਹੁਰਾ ਲੱਗਦਾ ਮੈਂ, ਤੂੰ ਬੋਲਦੀ ਕਿਵੇਂ ਐ? ਤੈਨੂੰ ਬੋਲਣ ਦੀ ਭੋਰਾ ਅਕਲ ਨਹੀਂ? ਨੂੰਹ ਕਹਿੰਦੀ ਹੈ, ਬਾਪੂ ਜੀ, ਮੈਂ ਗਲਤ ਕੀ ਕਿਹਾ ਹੈ? ਇੰਨੇ ਨੂੰ ਉੱਥੇ ਵੱਡੀ ਨੂੰਹ ਵੀ ਆ ਜਾਂਦੀ ਹੈ। ਉਹ ਕਹਿੰਦੀ ਹੈ ਕਿ ਇਹਨਾਂ ਦਾ ਬੁੱਢਿਆਂ ਹੋ ਕੇ ਵੀ ਇੱਕ ਦੂਜੇ ਨਾਲ ਬੈਠਣ ਨੂੰ ਜੀਅ ਕਰਦਾ ਏ, ਪਰ ਸਾਨੂੰ ਦੇਖ ਕੇ ਜਰਦੇ ਨਹੀਂ, ਸਾਡੇ ਤੋਂ ਕੰਮ ਭਾਲਦੇ ਨੇ। ਏਦਾਂ ਨੱਕ ਬੁੱਲ੍ਹ ਕੱਢ ਕੇ ਦੋਨੇ ਨੂੰਹਾਂ ਅੰਦਰ ਚਲੀਆਂ ਜਾਂਦੀਆਂ ਨੇ। ਫਿਰ ਬਲਜੀਤ ਤੇ ਗੁਰਜੰਟ ਆਪਣੀ ਬੈਠਕ ਵਿੱਚ ਚਲੇ ਜਾਂਦੇ ਹਨ। ਉੱਥੇ ਬਲਜੀਤ ਗੁਰਜੰਟ ਨੂੰ ਕਹਿੰਦੀ ਹੈ ਕਿ ਮੇਰਾ ਤਾਂ ਦਿਲ ਕਰਦਾ ਮੈਂ ਕਿਤੇ ਚਲੀ ਜਾਵਾਂ। ਗੁਰਜੰਟ ਕਹਿੰਦਾ ਹੈ, ਹੁਣ ਤੂੰ ਕਿੱਥੇ ਜਾਵੇਂਗੀ? ਫਿਰ ਉਹ ਆਪਣੇ ਭਰਾ ਨੂੰ ਯਾਦ ਕਰਕੇ ਰੋਂਦੀ ਹੈ ਕਿ ਉਸਦਾ ਭਰਾ ਉਸਨੂੰ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਮਿਲ ਕੇ ਜਾਂਦਾ ਸੀ। ਹੁਣ ਤਾਂ ਰੱਬ ਨੇ ਵੀ ਉਸਦਾ ਭਰਾ ਉਸ ਤੋਂ ਖੋਹ ਲਿਆ। ਪਹਿਲਾਂ ਨੂੰਹਾਂ ਵੀ ਮਾਮਾ ਮਾਮਾ ਕਰਦੀਆਂ ਸਨ, ਜਦੋਂ ਖਾਣ ਨੂੰ ਕੁਛ ਲੈ ਕੇ ਆਉਂਦਾ ਸੀ ਤੇ ਰੁਪਈਏ ਦੇ ਕੇ ਜਾਂਦਾ ਸੀ। ਜਦੋਂ ਦਾ ਉਹ ਮੁੱਕਿਆ ਹੈ, ਉਦੋਂ ਦੀਆਂ ਨੂੰਹਾਂ ਤਾਅਨੇ ਮਾਰਦੀਆਂ ਨੇ ਕਿ ਵੱਡੀ ਆਈ ਪੇਕਿਆਂ ਵਾਲੀ, ਤੇਰਾ ਤਾਂ ਕੋਈ ਹਾਲ ਚਾਲ ਵੀ ਪੁੱਛਣ ਨਹੀਂ ਆਉਂਦੇ। ਗੁਰਜੰਟ ਸਿੰਘ ਉਸਨੂੰ ਦੁਖੀ ਹੁੰਦਿਆਂ ਦੇਖ ਕਹਿੰਦਾ ਹੈ, ਤੂੰ ਆਪਣੇ ਮੁੰਡਿਆਂ ਨਾਲ ਗੱਲ ਕਰਦੀ ਕਿਉਂ ਨਹੀਂ? ਜੇ ਤੇਰੇ ਵਿੱਚ ਹਿੰਮਤ ਨਹੀਂ ਤਾਂ ਮੈਂ ਕਰਾਂ। ਤਾਂ ਬਲਜੀਤ ਕੌਰ ਉਸਨੂੰ ਕਹਿੰਦੀ ਹੈ, ਐਵੇਂ ਨੂੰਹ ਪੁੱਤ ਲੜ ਪੈਣਗੇ, ਕੀ ਫਾਇਦਾ, ਘਰ ਤਾਂ ਆਪਣਾ ਹੀ ਖਰਾਬ ਹੋਣਾ ਹੈ, ਮੈਂ ਤਾਂ ਇਸ ਕਰਕੇ ਹੀ ਚੁੱਪ ਹਾਂ। ਗੁਰਜੰਟ ਸਿੰਘ ਕਹਿੰਦਾ ਹੈ, ਕਿੰਨਾ ਚਿਰ ਚੁੱਪ ਰਹੇਂਗੀ? ਬਲਜੀਤ ਕੌਰ ਅਗਲੇ ਦਿਨ ਆਪਣੇ ਦੋਨੇ ਮੁੰਡਿਆਂ ਨੂੰ ਬੁਲਾਉਂਦੀ ਹੈ ਤੇ ਉਹਨਾਂ ਨੂੰ ਕਹਿੰਦੀ ਹੈ, ਭਾਈ ਮੇਰੇ ਤੋਂ ਹੁਣ ਨਹੀਂ ਚੁੱਲ੍ਹੇ ਚੌਂਕੇ ਦਾ ਕੰਮ ਹੁੰਦਾ। ਤਾਂ ਮੁੰਡਾ ਕਹਿੰਦਾ ਹੈ ਕਿ ਤੈਨੂੰ ਕਹਿੰਦਾ ਵੀ ਕੌਣ ਹੈ ਮਾਂ, ਤੇਰੀਆਂ ਦੋ ਨੂੰਹਾਂ ਆਪੇ ਕਰ ਲੈਣਗੀਆਂ। ਨੂੰਹਾਂ ਕੰਧੋਲੀ ਕੋਲ ਖੜੀਆਂ ਸਾਰਾ ਕੁਝ ਸੁਣ ਰਹੀਆਂ ਸੀ। ਜਦੋਂ ਮੁੰਡੇ ਇਹ ਕਹਿ ਕੇ ਖੇਤ ਚਲੇ ਜਾਂਦੇ ਹਨ ਤਾਂ ਪਿੱਛੋਂ ਨੂੰਹਾਂ ਬਲਜੀਤ ਕੌਰ ਨੂੰ ਕਹਿੰਦੀਆਂ ਹਨ ਕਿ ਲਾਤੀ ਉਂਗਲ, ਸਾਡੇ ਤੋਂ ਰੋਟੀਆਂ ਨਹੀਂ ਬਣਦੀਆਂ, ਤੂੰ ਜਾਣ ਕੇ ਹੀ ਅੜਦੀ ਏਂ ਵਿੱਚ ਕਿ ਮੈਂ ਵੱਧ ਤੋਂ ਵੱਧ ਘਿਓ ਪਾਵਾਂ ਆਪਦੀ ਸਬਜ਼ੀ ਵਿੱਚ। ਇਹ ਸੁਣ ਕੇ ਬਲਜੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਜਦੋਂ ਬਲਜੀਤ ਕੌਰ ਮੰਜੇ ਤੋਂ ਉੱਠ ਕੇ ਆਪਣੀ ਬੈਠਕ ਵਿੱਚ ਜਾਣ ਲੱਗਦੀ ਹੈ ਤਾਂ ਛੋਟੀ ਨੂੰਹ ਉਸ ਨੂੰ ਧੱਕਾ ਦੇ ਕੇ ਥੱਲੇ ਸੁੱਟ ਦਿੰਦੀ ਹੈ, ਜਿਸ ਕਰਕੇ ਉਸ ਦੀ ਲੱਤ ਟੁੱਟ ਜਾਂਦੀ ਹੈ। ਜਦੋਂ ਗੁਰਜੰਟ ਸਿੰਘ ਬਾਹਰੋਂ ਆਉਂਦਾ ਹੈ ਤੇ ਦੇਖਦਾ ਹੈ ਬਲਜੀਤ ਕੌਰ ਥੱਲੇ ਡਿੱਗੀ ਪਈ ਹੈ, ਤਾਂ ਉਹ ਭੱਜ ਕੇ ਆ ਕੇ ਉਸ ਨੂੰ ਚੱਕ ਕੇ ਮੰਜੇ ਤੇ ਪਾਉਂਦਾ ਹੈ।
ਤੇ ਆਪਣੇ ਮੁੰਡਿਆਂ ਨੂੰ ਬੁਲਾਉਂਦਾ ਹੈ। ਫਿਰ ਉਸ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਹਨ। ਇੱਕ ਮਹੀਨਾ ਬਲਜੀਤ ਕੌਰ ਹਸਪਤਾਲ ਵਿੱਚ ਹੀ ਰਹਿੰਦੀ ਹੈ। ਗੁਰਜੰਟ ਉਸਦੇ ਕੋਲ ਰਹਿੰਦਾ ਹੈ। ਮੁੰਡੇ ਕਦੇ ਆ ਜਾਂਦੇ ਸੀ ਤੇ ਕਦੇ ਨਹੀਂ। ਨੂੰਹਾਂ ਨੇ ਤਾਂ ਕਦੇ ਫੋਨ ਕਰਕੇ ਵੀ ਨਹੀਂ ਪੁੱਛਿਆ ਸੀ ਕਿ ਮਾਂ ਕਿਵੇਂ ਆ ਤੂੰ, ਆਉਣ ਦੀ ਗੱਲ ਤਾਂ ਦੂਰ ਦੀ ਹੈ। ਇੱਕ ਮਹੀਨੇ ਬਾਅਦ ਜਦੋਂ ਬਲਜੀਤ ਘਰੇ ਆਈ ਤਾਂ ਗੁਰਜੰਟ ਹੀ ਉਸ ਨੂੰ ਸੰਭਾਲਦਾ ਸੀ। ਨੂੰਹਾਂ ਨੇ ਤਾਂ ਘਰੇ ਆ ਕੇ ਵੀ ਇੱਕ ਦਿਨ ਉਸਦਾ ਹਾਲ ਚਾਲ ਨਹੀਂ ਪੁੱਛਿਆ। ਬਲਜੀਤ ਸਾਰਾ ਦਿਨ ਪਈ ਮੰਜੇ ਤੇ ਇਹੀ ਸੋਚੀ ਜਾਂਦੀ ਸੀ, ਇੰਨੇ ਮਾੜੇ ਕਰਮ ਕੀਤੇ ਹਨ ਤਾਂ ਜੋ ਮੈਨੂੰ ਏਦਾਂ ਦੀਆਂ ਨੂੰਹਾਂ ਮਿਲੀਆਂ ਹਨ, ਜਿਨ੍ਹਾਂ ਨੂੰ ਮੇਰੀ ਬਿਲਕੁਲ ਵੀ ਪਰਵਾਹ ਨਹੀਂ, ਤੇ ਮੁੰਡੇ ਵੀ ਆਪਣੀਆਂ ਘਰ ਵਾਲੀਆਂ ਪਿੱਛੇ ਹੀ ਲੱਗਦੇ ਨੇ। ਮਾਂ ਬਾਪ ਦੀ ਤਾਂ ਇਹਨਾਂ ਨੂੰ ਬਿਲਕੁਲ ਵੀ ਫਿਕਰ ਨਹੀਂ। ਇਹ ਤਾਂ ਕਲਯੁੱਗ ਆ ਗਿਆ। ਇੱਕ ਸਾਡਾ ਸਮਾਂ ਸੀ ਜਦੋਂ ਅਸੀਂ ਆਪਣੇ ਸੱਸ ਸਹੁਰੇ ਤੋਂ ਪੁੱਛੇ ਬਿਨਾਂ ਇੱਕ ਕੰਮ ਵੀ ਨਹੀਂ ਕਰਦੇ ਸੀ, ਪਰ ਅੱਜ ਕੱਲ੍ਹ ਤਾਂ ਪੁੱਛਣ ਦੀ ਗੱਲ ਤਾਂ ਦੂਰ ਹੈ, ਇਹ ਤਾਂ ਪਾਣੀ ਦੀ ਘੁੱਟ ਵੀ ਨਹੀਂ ਦਿੰਦੇ। ਬਸ ਇਹੀ ਸੋਚਦੀ ਸੋਚਦੀ ਇੱਕ ਦਿਨ ਉਹ ਮਰ ਜਾਂਦੀ ਹੈ। ਹੁਣ ਨੂੰਹਾਂ ਪੂਰੀਆਂ ਖੁਸ਼ ਸੀ ਕਿ ਉਹਨਾਂ ਦੀ ਸੱਸ ਮਰ ਗਈ। ਭੋਗ ਤੇ ਭੱਜ ਭੱਜ ਕੇ ਕੰਮ ਕਰਦੀਆਂ ਫਿਰਦੀਆਂ ਸੀ, ਨਾਲੇ ਇੱਕ ਦੂਜੀ ਨੂੰ ਕਹਿੰਦੀਆਂ ਸੀ ਕਿ ਚੰਗਾ ਹੋ ਗਿਆ ਬੁੜੀ ਮਰ ਗਈ, ਸਾਡੀਆਂ ਜੜ੍ਹਾਂ ਵਿੱਚ ਬੈਠੀ ਸੀ, ਹੁਣ ਅਸੀਂ ਐਸ਼ ਕਰਾਂਗੇ। ਇਹ ਸਭ ਕੁਝ ਗੁਰਜੰਟ ਸਿੰਘ ਸੁਣ ਰਿਹਾ ਸੀ। ਬਲਜੀਤ ਕੌਰ ਦਾ ਭੋਗ ਪਾਇਆ ਜਾਂਦਾ ਹੈ ਤੇ ਅਗਲੇ ਦਿਨ ਗੁਰਜੰਟ ਸਿੰਘ ਨੂੰ ਕੋਈ ਰੋਟੀ ਨਹੀਂ ਪੁੱਛਦਾ, ਨਾ ਕੋਈ ਪਾਣੀ ਪੁੱਛਦਾ ਹੈ। ਉਹ ਵਿਚਾਰਾ ਆਪਣੀ ਬੈਠਕ ਵਿੱਚ ਏਦਾਂ ਹੀ ਪਿਆ ਰਹਿੰਦਾ ਹੈ। ਜੇ ਗੁਰਜੰਟ ਸਿੰਘ ਆਪਣੀ ਨੂੰਹ ਨੂੰ ਕਹਿੰਦਾ ਕਿ ਭਾਈ ਤੁਸੀਂ ਮੈਨੂੰ ਰੋਟੀ ਤਾਂ ਦੇ ਦਿਓ, ਤਾਂ ਅੱਗੋਂ ਨੂੰਹਾਂ ਕਹਿੰਦੀਆਂ, ਸਾਥੋਂ ਨੀ ਤੇਰੀ ਸੇਵਾ ਹੁੰਦੀ, ਐਵੇਂ ਵਾਧੂ ਦਾ ਰੋਡਾ ਲੱਗਿਆ ਸਾਨੂੰ। ਗੁਰਜੰਟ ਨੂੰ ਇਹ ਸਭ ਸੁਣ ਕੇ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਆਪਣੀ ਪਤਨੀ ਬਲਜੀਤ ਕੌਰ ਨੂੰ ਬਹੁਤ ਯਾਦ ਕਰਦਾ ਹੈ ਕਿ ਕਿਵੇਂ ਵਿਚਾਰੀ ਦੁੱਖਾਂ ਦੇ ਵਿੱਚ ਵੀ ਮੇਰਾ ਹਰ ਇੱਕ ਕੰਮ ਕਰਦੀ ਸੀ। ਗੁਰਜੰਟ ਸਿੰਘ ਸੋਚਦਾ ਹੈ ਕਿ ਇਹਨਾਂ ਨੂੰ ਸਬਕ ਤਾਂ ਸਿਖਾਉਣਾ ਹੀ ਪੈਣਾ ਹੈ। ਉਹ ਵਿਆਹ ਕਰਾ ਕੇ ਘਰੇ ਆ ਜਾਂਦਾ ਹੈ। ਇਹ ਦੇਖ ਕੇ ਨੂੰਹਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਹਨ ਵੀ ਇਹ ਕੀ ਹੋ ਗਿਆ। ਨੂੰਹਾਂ ਆਪਣੇ ਸਹੁਰੇ ਨੂੰ ਕਹਿੰਦੀਆਂ ਹਨ, ਬੁੜਿਆ ਤੈਨੂੰ ਸ਼ਰਮ ਨਹੀਂ ਆਉਂਦੀ ਇਸ ਉਮਰ ਵਿੱਚ ਵਿਆਹ ਕਰਾਉਂਦੇ ਨੂੰ। ਫਿਰ ਗੁਰਜੰਟ ਸਿੰਘ ਕਹਿੰਦਾ ਹੈ, ਭਾਈ ਮੈਂ ਤਾਂ ਆਪਣੀ ਰੋਟੀ ਦਾ ਬਿਲਾ ਬਣਾਉਣਾ ਹੀ ਸੀ, ਤੁਸੀਂ ਕਿਹੜਾ ਮੈਨੂੰ ਰੋਟੀ ਦਿੰਦੀਆਂ ਸੀ। ਮੁੰਡੇ ਆਪਦੇ ਪਿਓ ਨੂੰ ਲੜਦੇ ਹਨ ਵੀ ਤੂੰ ਸਾਡੀ ਪਿੰਡ ਵਿੱਚ ਨੱਕ ਵਢਾ ਕੇ ਰੱਖ ਦਿੱਤੀ। ਗੁਰਜੰਟ ਕਹਿੰਦਾ ਹੈ, ਤੁਹਾਡੇ ਤੋਂ ਤਾਂ ਆਪਣੀਆਂ ਤੀਵੀਆਂ ਨਹੀਂ ਸਾਂਭੀਆਂ ਗਈਆਂ, ਕਦੇ ਸਾਨੂੰ ਇਹਨਾਂ ਨੇ ਰੋਟੀ ਦਿੱਤੀ ਹੈ, ਕਦੇ ਪੁੱਛਿਆ ਕਿ ਭਾਈ ਤੁਸੀਂ ਠੀਕ ਹੋ? ਤੁਸੀਂ ਵੀ ਇਹਨਾਂ ਨੂੰ ਕੁਝ ਨਹੀਂ ਕਿਹਾ, ਹੁਣ ਮੈਂ ਰੋਟੀ ਦਾ ਬਿਲਾ ਤਾਂ ਬਣਾਉਣਾ ਹੀ ਸੀ। ਮੁੰਡੇ ਆਪਣਾ ਹੱਕ ਮੰਗਣ ਲੱਗ ਗਏ। ਉਹ ਆਪਣੇ ਪਿਓ ਨੂੰ ਕਹਿੰਦੇ ਕਿ ਸਾਨੂੰ ਸਾਡਾ ਹੱਕ ਦੇ ਤੇ ਤੂੰ ਇਸ ਘਰ ਵਿੱਚੋਂ ਚੱਲਦਾ ਬਣ। ਗੁਰਜੰਟ ਸਿੰਘ ਕਹਿੰਦਾ ਹੈ, ਕਿਹੜਾ ਹੱਕ? ਤੁਸੀਂ ਆਪਣਾ ਹੱਕ ਤਾਂ ਕਦੋਂ ਦਾ ਗਵਾ ਲਿਆ। ਤੇਰੀ ਮਾਂ ਮੰਜੇ ਤੇ ਬੈਠੀ ਤੜਫਦੀ ਮਰ ਗਈ, ਪਰ ਮਾਂ ਦੀਆਂ ਧੀਆਂ ਨੇ ਇੱਕ ਦਿਨ ਵੀ ਉਸ ਨੂੰ ਪਾਣੀ ਨਹੀਂ ਪੁੱਛਿਆ। ਗੁਰਜੰਟ ਸਿੰਘ ਕਹਿੰਦਾ ਹੈ ਕਿ ਮੇਰੇ ਕੋਲ ਵੀ ਤੁਹਾਡੇ ਲਈ ਕੋਈ ਹੱਕ ਨਹੀਂ। ਗੁਰਜੰਟ ਸਿੰਘ ਕੋਲ ਪੰਜਾਹ ਕਿੱਲੇ ਜ਼ਮੀਨ ਦੇ ਸੀ, ਜਿਨ੍ਹਾਂ ਵਿੱਚੋਂ ਪੱਚੀ ਕਿੱਲੇ ਉਸਨੇ ਆਪਣੀ ਨਵੀਂ ਘਰਵਾਲੀ ਦੇ ਨਾਮ ਕਰਵਾ ਦਿੱਤੇ ਤੇ ਪੱਚੀ ਕਿੱਲੇ ਆਪਣੇ ਕੋਲੇ ਰੱਖ ਲਏ। ਹੁਣ ਉਹ ਆਪਣੇ ਮੁੰਡਿਆਂ ਨੂੰ ਕਹਿੰਦਾ ਹੈ ਕਿ ਜੇ ਤੁਸੀਂ ਇੱਥੇ ਰਹਿਣਾ ਹੈ ਤਾਂ ਤੁਹਾਨੂੰ ਤੇ ਤੁਹਾਡੀਆਂ ਘਰਵਾਲੀਆਂ ਨੂੰ ਸਾਡੀ ਸੇਵਾ ਕਰਨੀ ਹੋਵੇਗੀ, ਨਹੀਂ ਤਾਂ ਤੁਸੀਂ ਇੱਥੋਂ ਚਲੇ ਜਾਓ, ਸਾਡੇ ਕੋਲੇ ਵੀ ਤੁਹਾਡੇ ਵਾਸਤੇ ਕੁਝ ਵੀ ਨਹੀਂ, ਕਿੱਲੇ ਤਾਂ ਤੁਸੀਂ ਭੁੱਲ ਹੀ ਜਾਓ। ਫਿਰ ਦੋਨੇ ਮੁੰਡੇ ਤੇ ਨੂੰਹਾਂ ਉਸੇ ਘਰ ਵਿੱਚ ਰਹਿਣ ਲੱਗੇ, ਕਿਉਂਕਿ ਉਹਨਾਂ ਕੋਲ ਇਸ ਤੋਂ ਬਿਨਾਂ ਹੋਰ ਕੋਈ ਵੀ ਰਸਤਾ ਨਹੀਂ ਦਿਖ ਰਿਹਾ ਸੀ। ਹੁਣ ਉਹੀ ਨੂੰਹਾਂ ਆਪਣੀ ਸੱਸ ਸਹੁਰੇ ਦੀ ਸੇਵਾ ਕਰਦੀਆਂ ਹਨ। ਤਾਂ ਦੋਸਤੋ, ਮੈਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਲਿਖ ਕੇ ਦੱਸਿਓ ਕਿ ਗੁਰਜੰਟ ਸਿੰਘ ਨੇ ਦੂਸਰਾ ਵਿਆਹ ਕਰਵਾ ਕੇ ਠੀਕ ਕੀਤਾ ਕਿ ਗਲਤ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ।